ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਦੇਖ ਰਹੇ ਹਾਂ match India versus South Africa, World Cup ਦਾ ਮੈਚ ਆ। ਤੇ India ਨੇ ਬਣਾਏ ਆ 299, ਟਾਰਗੇਟ ਦਿੱਤਾ ਉਹਨਾਂ ਨੂੰ। ਤੇ ਉਹਨਾਂ ਦੇ ਹੋ ਗਏ ਆ 8 ਓਵਰਾਂ 'ਚ 46 ਸਕੋਰ ਹੋ ਗਏ ਆ। ਵਧੀਆ ਖੇਡ ਰਿਹਾ ਸਾਊਥ ਅਫਰੀਕਾ। ਇੱਥੇ ਵਿਕਟ ਲੈਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਹੁਣ ਦੇਖਦੇ ਆ ਕਿੱਦਾਂ India ਜਿੱਤ ਜਾਵੇ ਤਾਂ ਵਧੀਆ, ਪਹਿਲੀ ਵਾਰ ਜਿੱਤੂਗੀ ਸ਼ਾਇਦ ਵਰਲਡ ਕੱਪ। ਕੁੜੀਆਂ ਦਾ ਮੈਚ ਆ ਤੇ ਬਾਕੀ ਦੇਖਦੇ ਆ ਹੁਣ।
Run out.
ਦੇਖਦੇ ਆ ਰਨ ਆਊਟ, ਦੇਖਦੇ ਆ ਰਨ ਆਊਟ। ਪਹਿਲੀ ਵਿਕਟ ਜੇ ਮਿਲ ਗਈ ਜਿਵੇਂ।
Yes! Run out.
Out ਹੋ ਗਿਆ, ਹੋ ਗਿਆ। ਲਓ ਜੀ, ਇੱਕ ਵਿਕਟ ਮਿਲ ਗਈ ਆਪਾਂ ਨੂੰ।
Brits.
51 ਤੇ ਇੱਕ ਆਊਟ। ਲਓ ਵੀ LBW ਦੇਖਦੇ ਆ ਵੀ ਹੋ ਗਿਆ ਕਿ ਨਹੀਂ। ਦੂਜੀ ਵਿਕਟ ਹੋ ਗਈ, ਹੋ ਗਈ।
You can see it coming in a World Cup final. Did it pitch in? That was the only question the umpire had to ask.
Out.
Difficult tournament, a difficult day.
ਦੋ ਆਊਟ ਹੋ ਗਿਆ, ਦੋ।
Navi Mumbai.
ਸੱਤ ਵਾਰੀ ਆਸਟ੍ਰੇਲੀਆ ਵਰਲਡ ਕੱਪ ਜਿੱਤੀ ਹੈ ਕੁੜੀਆਂ ਦਾ ਜੀ, ਤੇ ਚਾਰ ਵਾਰੀ ਇੰਗਲੈਂਡ ਤੇ ਇੱਕ ਵਾਰੀ ਨਿਊਜ਼ੀਲੈਂਡ। India ਨੇ ਕੋਈ ਵਰਲਡ ਕੱਪ ਨਹੀਂ ਜਿੱਤਿਆ। ਪਹਿਲੀ ਵਾਰ ਫਾਈਨਲ 'ਚ ਮੇਰੇ ਹਿਸਾਬ ਨਾਲ ਪਹੁੰਚੀ ਆ। ਤੇ ਹੁਣ ਦੇਖੋ ਜਿੱਤ ਜਾਵੇ ਤਾਂ ਵਧੀਆ ਅੱਜ। ਬਾਕੀ ਦੇਖਦੇ ਆ, 12 ਓਵਰ ਹੋ ਗਏ ਆ, 67 ਸਕੋਰ ਆ, ਦੋ ਆਊਟ ਆ। ਲਓ ਵੀ ਤਿੰਨ ਆਊਟ ਹੋ ਗਏ। ਬਹੁਤ ਚਿਰਾਂ ਬਾਅਦ ਵਿਕਟ ਮਿਲੀ ਹੈ। 114 ਤੇ ਤਿੰਨ ਆਊਟ ਹੋ ਗਏ। 20 ਓਵਰ ਦੇਖੋ ਹੁਣ ਕੀ ਕਰਦੇ ਆ। ਬਹੁਤ ਚਿਰਾਂ ਬਾਅਦ ਵਿਕਟ ਮਿਲੀ ਆ।
Expect the unexpected. She knew it. She was smiling before.
ਲਓ ਵੀ ਚਾਰ ਆਊਟ ਹੋ ਗਏ, ਚੌਥੀ ਵਿਕਟ ਵੀ ਗਈ।
Two wickets for India.
123 ਤੇ ਚਾਰ ਆਊਟ। ਹੁਣ ਦੇਖਦੇ ਆ ਅੱਗੇ। ਵੀ ਹੋ ਗਈ, ਇੱਕ ਵਿਕਟ ਹੋਰ ਮਿਲ ਗਈ ਆਪਾਂ ਨੂੰ। ਕੈਚ ਆਊਟ ਹੋ ਗਿਆ। ਪੰਜ ਆਊਟ ਹੋ ਗਿਆ ਹੁਣ। ਹੁਣ ਚਾਂਸ ਹੈਗੇ ਆਪਣੇ ਕੋਲ।
Do not see her drop it.
148 ਤੇ 5 ਆਊਟ, 29.3 ਓਵਰ। ਹੁਣ ਜਿੱਤਣ ਦੇ ਚਾਂਸ ਵੱਧ ਗਏ ਆਪਣੇ, ਕਿਉਂਕਿ ਅੱਧੀ ਟੀਮ ਆਊਟ ਹੋ ਗਈ ਆ। ਚਲੋ ਦੇਖਦੇ ਹਾਂ ਹੁਣ ਤਾਂ। India ਨੇ ਪਹਿਲੀ ਵਾਰ ਵਰਲਡ ਕੱਪ ਲੈ ਕੇ ਜਾਣਾ।
For 5.
ਲਓ ਵੀ ਮੈਚ ਥੋੜ੍ਹਾ ਜਿਹਾ ਫਸ ਗਿਆ ਹੁਣ।
Aramco's Energy Access Program is providing liquefied petroleum gas.
ਹੁਣ ਥੋੜ੍ਹੇ ਟੈਗ ਗਏ ਆ ਉਹਨਾਂ ਦੇ ਪੰਜ ਛੇਵੀਂ ਵਿਕਟ, ਸੱਤਵੀਂ। ਦੇਖੋ ਹੁਣ ਕੀ ਕਰਦੇ ਆ।
Oh, that's a big six.
ਪਕਾ ਰਹੇ ਨਾਲ ਰੋਟੀ ਸਾਗ ਨਾਲ। ਲਓ ਵੀ India ਨੂੰ ਬੈਟ ਮਿਲ ਗਈ ਆ। 6 ਆਊਟ ਹੋ ਗਏ, 63 ਬੋਲਾਂ 'ਚ 90 ਚਾਹੀਦੇ ਆ ਹੁਣ। ਹੁਣ ਤਾਂ ਬਣਾ ਲੈਣੇ ਆਪਾਂ India world cup. ਲਓ ਜੀ ਬੈਟ ਮਿਲ ਗਈ।
ਬੋਲ।
101 ਜਿਹਨੇ ਬਣਾ ਲਈ ਉਹ ਵੀ ਆਊਟ ਹੋ ਗਿਆ।
ਆਊਟ।
ਨਾਲ ਜਾਨ ਪਰੌਠਾ ਵੀ ਖਾਂਦਾ ਆ,
ਪਰੌਠੇ ਸਾਗ ਨਾਲ।
ਸਾਗ ਨਾਲ ਪਰੌਠੇ।
ਕੇ ਬੈਟ ਪਾ ਕੇ।
ਕੀ ਪਾ ਗਏ?
ਕੇ।
ਲਓ ਵੀ ਇੱਕ ਹੋਰ ਆਊਟ ਹੋ ਗਿਆ। ਦੋ ਵਿਕਟਾਂ ਚਾਹੀਦੀਆਂ India ਜਿੱਤਣ ਲਈ ਹੁਣ। 48 'ਚ 78 ਚਾਹੀਦੇ ਆ। ਹੁਣ ਦੇਖੋ ਇਹ
ਇਹ ਕੈਚ।
Get away from the
ਨਾ
ਨਹੀਂ ਬਚਾ ਹੋ ਗਿਆ।
fielder.
ਨਾ ਮਾਮਾ ਮੀਆਂ, ਨਾ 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 ਨਾ।
And they will come back for two.
Should be. Well, everyone just needs to realize that the fielding support needs to come through as well.
ਲਓ ਵੀ ਮੈਚ ਹੋਰ ਫਸ ਗਿਆ ਹੁਣ। ਦੋ ਵਿਕਟਾਂ ਚਾਹੀਦੀ India ਜਿੱਤਣ, ਪਰ ਹੁਣ ਚੌਕੇ ਵੀ ਮਾਰ ਗਏ।
There's been one ordinary delivery down the leg side that went for a boundary, and the next one followed in terms of height should have just been a single, ended up being four.
31 'ਚ 53 ਚਾਹੀਦੇ, ਕੁਛ ਵੀ ਹੋ ਸਕਦਾ। ਦੇਖਦੇ ਹਾਂ ਹੁਣ ਕੀ ਕਰਦੇ ਆ।
And the radar has shifted for Charani.
She wants a single. She'll take a boundary, but she wants strike at the start of the next over. Will she get it? Will she get it?
Out.
ਆ ਗਿਆ। ਆਊਟ।
So Redfern will come in.
Out.
In fact, she's given it out.
Out out.
ਇੱਕ ਲਾਈ।
ਲਓ ਜੀ ਇੱਕ ਬੈਟ ਚਾਹੀਦੀ ਹੁਣ ਆਪਾਂ ਨੂੰ, ਹੁਣ ਜਿੱਤ ਗਏ।
Io avevo detto, io sono
On field given.
Hai
That's a brave
ਲਓ ਵੀ ਲਾਸਟ ਬੈਟ ਦਾ ਇੰਤਜ਼ਾਰ ਕਰਦੇ ਆਪਾਂ।
Team India never bows down. Even against the World Test champions South Africa, Proteas will come with their crown.
India ਪਹਿਲੀ ਵਾਰ ਕੁੜੀਆਂ ਨੇ ਜਿੱਤਣਾ semi world cup.
But we bring the heat because we are not just a young team, we are a gun team.
ਸੱਤ ਵਾਰੀ ਅੱਗੇ Australia ਜਿੱਤੀ ਆ, ਚਾਰ ਵਾਰੀ England.
IDFC First Bank India versus South Africa first test starts.
ਦੇਖਦੇ ਹੁਣ ਕੀ ਹੁੰਦਾ। 30 'ਚ 53, last wicket.
Nonkululeko Mlaba has come to the crease. She's not on strike.
She cannot give the strike over, Nadine de Klerk.
Dot ball.
She has to go this way. Final to score 50 and take four wickets.
Dot ball.
Have a World Cup now.
Percent of those deliveries hit the stumps, and she's well aware of that.
ਓ, ਜਿੱਤ ਗਏ, ਜਿੱਤ ਗਏ, ਜਿੱਤ ਗਏ!
55 wicket haul! Five wicket!
ਰਾਣੀ।
India! 75 wicket haul!
India ਜਿੱਤ ਗਈ ਪਹਿਲੀ ਵਾਰ world cup.
Women's Cricket World Cup here in India 2025 for the first time.
52 score ਨਾ।
New champions of the world. India, led by Harmanpreet Kaur.
All out ਕਰਦੇ।
This day will be etched in the history as Indian women, for the very first time, are crowned champions of the world. The persistence, the resilience, the hard work, the history of the women's game for more than 4 decades have waited for this tricolour to fly high. There have been opportunities, there have been moments. We've been very close to
ਠੀਕ ਹੈ ਜੀ, ਬਲੌਗ the and ਕਰਦੇ ਹਾਂ।
Not once, twice.
India ਨੂੰ ਵਧਾਈਆਂ।
2005 and 2017, but it's in
South Africa ਵੀ ਵਧੀਆ ਖੇਡੀ ਹੁੰਦਾ, ਉਹ ਵੀ ਪਹਿਲੀ ਵਾਰ ਫਾਈਨਲ ਚ ਆਇਆ।
Finally, finally, finally crossed that line.
Rani,
Will be going up to receiving the
Blog the end ਕਰਦੇ ਹਾਂ।
Cricket World Cup trophy. And it's going to be Harmanpreet Kaur, which will
ਵੀਰੇ, ਚਾਹ ਕਰਦੇ ਇੱਧਰ, ਇਹਨੂੰ ਵੀਰ ਨਹੀਂ ਆਈ। ਓਕੇ ਜੀ, ਸਤਿ ਸ੍ਰੀ ਅਕਾਲ।
For that illustrious moment.